ਦੋਸਤੋ, ਰੂਸ ਯੂਕਰੇਨ ਵਾਰ ਦੀ ਸੀਜ਼ ਫਾਇਰ ਨੂੰ ਲੈ ਕੇ ਕੱਲ ਦੁਨੀਆ ਭਰ ਦੇ ਲੋਕ ਟਰੰਪ ਤੇ ਪੁਤਿਨ ਦੀ ਫੋਨ ਤੇ ਹੋਣ ਵਾਲੀ ਗੱਲਬਾਤ ਦੇ ਨਤੀਜਿਆਂ ਦੀ ਵੇਟ ਕਰ ਰਹੇ ਸੀ। ਲੋਕ ਤਾਂ ਵੇਟ ਕਰ ਹੀ ਰਹੇ ਸੀ, ਇਹਦੇ ਦੌਰਾਨ ਟਰੰਪ ਨਾਲ ਜੋ ਬੀਤੀ ਉਹ ਦੁਨੀਆ ਭਰ 'ਚ ਚਰਚਾ ਦਾ ਵਿਸ਼ਾ ਬਣ ਗਈ। ਹੋਇਆ ਇਹ ਕਿ ਪੁਤਿਨ ਨੇ ਟਰੰਪ ਤੋਂ ਇੱਕ ਘੰਟਾ ਜਿਹੜਾ ਹੈਗਾ ਉਹ ਫੋਨ ਤੇ ਵੇਟ ਕਰਾਈ ਤੇ ਉਹਨੂੰ ਪੂਰੀ ਦੁਨੀਆ ਸਾਹਮਣੇ ਹਿਊਮਿਲੇਟ ਕੀਤਾ। ਜੀਓਪੋਲਿਟਿਕਸ 'ਚ ਇਹ ਦਾਅ ਪੇਚ ਬੜੇ ਮਹੱਤਵਪੂਰਨ ਮੰਨੇ ਜਾਂਦੇ ਨੇ। ਇਹ ਪੁਤਿਨ ਦੀ ਇੱਕ ਪਾਵਰ ਮੂਵ ਵੀ ਮੰਨੀ ਜਾ ਰਹੀ ਆ, ਪਰੰਤੂ ਟਰੰਪ ਨੇ ਜ਼ੈਲੈਂਸਕੀ ਦੀ ਤੇ ਪੁਤਿਨ ਨੇ ਟਰੰਪ ਦੀ ਕਲਾਸ ਲਈ। ਇਹਨਾਂ ਮਸਲਿਆਂ ਨਾਲੋਂ ਵੱਧ ਜ਼ਰੂਰੀ ਇਹ ਆ ਕਿ ਜਿਹੜੇ ਜੰਗਬਾਜ਼ ਦੇਸ਼ ਹੈਗੇ ਆ, ਜਿਹੜੀ ਜੰਗ ਜੰਗ ਦੀ ਖੇਡ ਖੇਡ ਰਹੇ ਹੈਗੇ ਆ, ਇਹਦੇ 'ਚ ਜੰਗੀ ਖੇਤਰ ਦੇ ਵਿੱਚ ਪ੍ਰਭਾਵਿਤ ਹੋਣ ਵਾਲੇ ਲੋਕਾਂ ਤੇ, ਤੁਹਾਡੇ ਤੇ ਸਾਡੇ ਤੇ ਕੀ ਅਸਰ ਪੈਣ ਵਾਲੇ ਨੇ, ਇਹ ਵੱਧ ਮਹੱਤਵਪੂਰਨ ਆ। ਇੱਕ ਗੱਲ ਪ੍ਰਤੱਖ ਆ ਕਿ ਅਮਰੀਕਾ ਤੇ ਉਹਦੇ ਜਿਹੜੇ ਭਾਈਵਾਲ ਪੱਛਮੀ ਮੁਲਕ ਹੈਗੇ ਨੇ, ਯੂਰਪੀ ਮੁਲਕ ਹੈਗੇ ਨੇ, ਉਹ ਬੁਰੀ ਤਰ੍ਹਾਂ ਯੂਕਰੇਨ ਜੰਗ 'ਚ ਫਸ ਚੁੱਕੇ ਆ। ਉਂਝ ਵੀਅਤਨਾਮ ਤੇ ਅਫਗਾਨਿਸਤਾਨ 'ਚੋਂ ਬੇਆਬਰੂ ਹੋ ਕੇ ਨਿਕਲਣ ਤੋਂ ਬਾਅਦ ਅਮਰੀਕਾ ਤਾਂ ਇਹਦਾ ਆਦੀ ਵੀ ਹੋ ਚੁੱਕਾ। ਬੀਤੇ ਦਿਨੀ ਅਸੀਂ ਦੇਖਿਆ ਕਿ ਟਰੰਪ ਤੇ ਜ਼ੈਲੈਂਸਕੀ ਦੇ ਵਿਚਕਾਰ ਜਿਹੜੀ ਵਾਈਟ ਹਾਊਸ ਦੇ ਵਿੱਚ ਤਕਰਾਰ ਹੋਈ ਸੀਗੀ, ਉਹ ਤੋਂ ਬਾਅਦ ਪੁਤਿਨ ਦੀ ਜਿਹੜੀ ਪੋਜੀਸ਼ਨ ਆ ਉਹ ਹੋਰ ਵੱਧ ਮਜ਼ਬੂਤ ਹੋਈ ਸੀ। ਉਹਨੇ ਭਾਂਪ ਲਿਆ ਸੀ ਉਦੋਂ ਹੀ ਕਿ ਅਮਰੀਕਾ ਜਿਹੜਾ ਹੈਗਾ ਤੇ ਯੂਕਰੇਨ ਜਿਹੜਾ ਹੈਗਾ ਤੇ ਇਹਦੇ ਨਾਲ ਹੀ ਇਹਦੇ ਜਿਹੜੇ ਯੂਰਪੀ ਮੁਲਕ ਭਾਈਵਾਲ ਹੈਗੇ ਨੇ, ਉਹ ਬੁਰੀ ਤਰ੍ਹਾਂ ਇਸ ਜੰਗ ਦੇ ਵਿੱਚ ਫਸ ਚੁੱਕੇ ਆ ਤੇ ਇਹ ਤੋਂ ਛੁਟਕਾਰਾ ਚਾਹੁੰਦੇ ਆ। ਭਾਵੇਂ ਕਿ ਅਸੀਂ ਜਾਣਦੇ ਆ ਕਿ ਜਿਹੜਾ ਰੂਸ ਆ ਉਹ ਵੀ ਇਸ ਜੰਗ ਦੇ ਵਿੱਚੋਂ ਦਮ ਲੈਣਾ ਚਾਹੁੰਦਾ ਹੈਗਾ, ਪਰ ਉਹ ਆਪਦੀਆਂ ਸ਼ਰਤਾਂ ਦੇ ਤਹਿਤ ਹੀ ਸੀਜ਼ ਫਾਇਰ ਲਈ ਰਾਜੀ ਹੋਊਗਾ, ਇਹ ਵੀ ਇੱਕ ਗੱਲ ਪੱਕੀ ਆ। ਕੁਝ ਦਿਨ ਪਹਿਲਾਂ ਜਦੋਂ ਵਾਈਟ ਹਾਊਸ ਚੋਂ ਸੀਜ਼ ਫਾਇਰ ਦੇ ਚਰਚੇ ਪੂਰੇ ਤੇਜ਼ ਹੋ ਰਹੇ ਸੀ ਤੇ ਲੱਗਦਾ ਸੀ ਵੀ ਟਰੰਪ ਨੇ ਜਿਹੜੀਆਂ ਚੋਣਾਂ ਤੋਂ ਪਹਿਲਾਂ ਸੀਜ਼ ਫਾਇਰ ਕਰਾਉਣ ਦੀ ਜਿਹੜੀ ਬੜਕ ਮਾਰੀ ਸੀ ਉਹ ਜਲਦੀ ਸਿਰੇ ਚੜ ਜੂਗੀ, ਇਹ ਬਣ ਗਿਆ ਸੀਗਾ ਦੁਨੀਆ ਭਰ 'ਚ। ਉਦੋਂ ਅਸੀਂ ਪੰਜਾਬੀ ਟ੍ਰਿਬਿਊਨ 'ਚ ਇੱਕ ਛਪੇ ਆਰਟੀਕਲ ਦੇ ਵਿੱਚ ਯੂਕਰੇਨ ਜੰਗ ਦੇ ਭਵਿੱਖ ਦੀ ਨਿਸ਼ਾਨਦੇਹੀ ਕਰਦਿਆਂ ਕੁਝ ਗੱਲਾਂ ਕਹੀਆਂ ਸੀ। ਉਹ ਕਿਹਾ ਸੀਗਾ ਕਿ ਜੰਗਬੰਦੀ ਨੂੰ ਲੈ ਕੇ ਪੈਦਾ ਹੋਈ ਜਿਹੜੀ ਗੁੰਝਲਦਾਰ ਹਾਲਤ ਆ ਉਹਦੇ ਵਿੱਚ ਰੂਸ ਦੇ ਹੌਸਲੇ ਹੋਰ ਵੱਧ ਮਜ਼ਬੂਤ ਹੋਏ ਨੇ। ਰੂਸ ਨੇ ਜੰਗ ਦੀ ਤੀਜੀ ਵਰ੍ਹੇਗੰਢ ਮੌਕੇ ਯੂਕਰੇਨ ਤੇ ਹਮਲੇ ਤੇਜ਼ ਕਰਕੇ ਇਹ ਸੰਕੇਤ ਦਿੱਤਾ ਕਿ ਉਹ ਯੂਕਰੇਨੀ ਸ਼ਰਤਾਂ ਦੇ ਤਹਿਤ ਸਮਝੌਤੇ ਲਈ ਰਾਜੀ ਨਹੀਂ ਆ। ਇਸ ਜੰਗ ਦੇ ਹਾਂ ਪੱਖੀ ਨਿਬੇੜਾ ਨਾ ਹੋਣ ਕਾਰਨ ਇਹਦਾ ਘੇਰਾ ਜਿਹੜਾ ਹੈਗਾ ਉਹ ਰੂਸ ਯੂਕਰੇਨ ਤੋਂ ਵੱਧ ਕੇ ਸੰਸਾਰ ਸਾਮਰਾਜੀ ਜਿਹੜੀਆਂ ਹੋਰ ਵੱਡੀਆਂ ਤਾਕਤਾਂ ਹੈਗੀਆਂ ਉਹਨਾਂ ਦੇ ਆਪਸੀ ਖਹਿ ਭੇੜ ਤੱਕ ਇਹ ਪੂਰੀ ਜੰਗ ਜਿਹੜੀ ਹੈਗੀ ਉਹ ਫੈਲ ਗਈ। ਇਹ ਜੰਗ ਵਿਸ਼ਵ ਦੀਆਂ ਬਹੁਕੌਮੀ ਜਿਹੜੀਆਂ ਕਾਰਪੋਰੇਸ਼ਨਾਂ ਹੈਗੀਆਂ, ਹਥਿਆਰ ਕਾਰਪੋਰੇਸ਼ਨਾਂ, ਉਹਨਾਂ ਦੇ ਜੰਗੀ ਵਪਾਰ ਦੀ ਇੱਕ ਤਰ੍ਹਾਂ ਨਾਲ ਸ਼ਾਹਰਗ ਬਣ ਗਿਆ। ਅਮਰੀਕਾ ਦੇ ਪਿੱਛੇ ਹਟਣ ਦੇ ਬਾਵਜੂਦ ਵੀ ਜਿਹੜੀ ਯੂਕਰੇਨ ਜੰਗ ਆ ਉਹ ਸੁਭਾਵੀ ਤੌਰ ਤੇ ਅੱਗੇ ਵੀ ਜਾਰੀ ਰਹੇਗੀ ਤੇ ਗਲੋਬਲ ਸਪਲਾਈ ਚੇਨ ਲਗਾਤਾਰ ਪ੍ਰਭਾਵਿਤ ਹੋਣ ਨਾਲ ਜਿਹੜੀਆਂ ਤੇਲ, ਗੈਸ ਤੇ ਭੋਜਨ ਪਦਾਰਥਾਂ ਦੀਆਂ ਕੀਮਤਾਂ ਦੇ ਵਿੱਚ ਵਾਧਾ ਜਾਰੀ ਰਹੇਗਾ। ਇਹ ਗੱਲਾਂ ਅਸੀਂ ਉਸ ਆਰਟੀਕਲ ਦੇ ਵਿੱਚ ਕਹੀਆਂ ਸੀਗੀਆਂ। ਯੂਕਰੇਨ ਜੰਗ ਬਾਰੇ ਜਿਹੜੇ ਸਾਡੇ ਹੋਰ ਵੀ ਲਿਖਤਾਂ ਹੈਗੀਆਂ ਨੇ, ਖਾਸ ਕਰਕੇ ਜਿਹੜੀਆਂ ਲਗਾਤਾਰ ਤਿੰਨ ਵਰ੍ਹਿਆਂ ਤੋਂ ਪਿਛਲੇ ਸਮੇਂ ਦੇ ਵਿੱਚ ਜੰਗ ਦੇ ਬਾਰੇ ਦੇ ਵਿੱਚ ਅਸੀਂ ਲਿਖੀਆਂ ਹੈਗੀਆਂ ਨੇ, ਉਹਨੂੰ ਤੁਸੀਂ ਪੂਰੇ ਵਿਸਤਾਰ ਦੇ ਵਿੱਚ ਡਿਸਕ੍ਰਿਪਸ਼ਨ ਦੇ ਵਿੱਚ ਵੀ ਪੜ੍ਹ ਸਕਦੇ ਹੋ। ਖੈਰ, ਇਹ ਤੋਂ ਬਿਨਾਂ ਅਸੀਂ ਥੋੜ੍ਹਾ ਜਿਹਾ ਹੋਰ ਸਮਝਦੇ ਹਾਂ ਕਿ ਜਿਹੜੀ ਯੂਕਰੇਨ ਜੰਗ ਦੇ ਦੁਆਲੇ ਅੱਜ ਪੂਰੇ ਵਿਸ਼ਵ ਦੇ ਵਿੱਚ ਇੱਕ ਹਾਲਤ ਬਣੀ ਹੋਈ ਆ, ਉਹ ਕੀ ਆ ਤੇ ਉਹਦਾ ਭਵਿੱਖ ਪੂਰੀ ਜੰਗ ਦਾ ਕੀ ਹੋਣ ਵਾਲਾ, ਇਹਦੇ ਤੇ ਥੋੜ੍ਹੀ ਝਾਤ ਮਾਰਦੇ ਹਾਂ। ਜੇ ਆਪਾਂ ਥੋੜ੍ਹਾ ਬਰੀਫ ਦੇ ਵਿੱਚ ਦੇਖੀਏ ਕਿ ਪਿਛਲੇ ਬੀਤੇ ਥੋੜ੍ਹੇ ਜਿਹੇ ਸਾਲਾਂ ਦੇ ਵਿੱਚ ਕੋਵਿਡ ਉੱਨੀ, ਰੂਸ ਯੂਕਰੇਨ ਤੇ ਇਜ਼ਰਾਈਲ ਫਲਸਤੀਨ ਵਾਰ ਤੇ ਇਹਦੇ ਨਾਲ ਹੀ ਜਿਹੜੀ ਅਮਰੀਕਾ ਤੇ ਚੀਨ ਦੇ ਵਿਚਕਾਰ ਚੱਲਦੀ ਟ੍ਰੇਡ ਵਾਰ ਆ, ਇਹਨੇ ਪੂਰੀ ਦੁਨੀਆ ਨੂੰ ਇਕਨੋਮਿਕਲੀ ਤੇ ਸੋਸ਼ਲੀ ਪੂਰੇ ਬੁਰੀ ਤਰ੍ਹਾਂ ਇਹਨੇ ਪ੍ਰਭਾਵਿਤ ਕੀਤਾ। ਇਹਨਾਂ ਸਾਰੀਆਂ ਚੀਜ਼ਾਂ ਦੇ ਵਾਪਰਨ ਦੇ ਨਾਲ ਹੀ ਦੁਨੀਆ ਦੇ ਵਿੱਚ ਮਹਿੰਗਾਈ ਵਧੀ ਆ, ਪੋਲੀਟੀਕਲ ਇਨਸਟੇਬਿਲਿਟੀ ਆਈ ਹੈਗੀ ਆ, ਉਹਦਾ ਇੱਕ ਮਾਹੌਲ ਪੈਦਾ ਹੋਇਆ, ਜੰਗੀ ਤਣਾਅ ਵਧਿਆ ਹੈਗਾ, ਪ੍ਰਵਾਸ ਸੰਕਟ ਹੋਰ ਵੱਧ ਗਹਿਰਾ ਹੋਇਆ। ਤੇ ਅਸੀਂ ਇਹ ਵੀ ਅੱਖੀਂ ਵੇਖਿਆ ਜਾਂ ਮਹਿਸੂਸ ਵੀ ਕੀਤਾ ਕਿ ਪੂਰਾ ਗਲੋਬਲ ਜਿਹੜਾ ਅਰਥਚਾਰਾ ਉਹ ਲਗਾਤਾਰ ਨਿਘਾਰ ਵੱਲ ਜਾ ਰਿਹਾ ਤੇ ਜਿਹੜੀਆਂ ਗਲੋਬਲ ਆਰਥਿਕ ਸ਼ਕਤੀਆਂ ਹੈਗੀਆਂ, ਵੱਡੀਆਂ ਸਾਮਰਾਜੀ ਤਾਕਤਾਂ, ਉਹ ਵੀ ਹੁਣ ਕੰਪੀਟੈਂਟ ਨਹੀਂ ਰਹੀਆਂ ਹੈਗੀਆਂ। ਤੇ ਨਾਲ ਹੀ ਪੂਰੀਆਂ ਜਿਹੜੀਆਂ ਦੁਨੀਆ ਦੀਆਂ ਵੱਡੀਆਂ ਸਾਮਰਾਜੀ ਤਾਕਤਾਂ ਜਿਹੜੀਆਂ ਹੈਗੀਆਂ, ਜਿਹੜੀਆਂ ਇਹ ਪ੍ਰੈਜ਼ੈਂਟ ਦੋ ਜੰਗਾਂ ਦੇ ਵਿੱਚ ਫਸੀਆਂ ਹੋਈਆਂ, ਇੱਕ ਤਾਂ ਇਜ਼ਰਾਈਲ ਵਾਲੀ ਜੰਗ ਹੈਗੀ ਆ ਤੇ ਦੂਸਰੀ ਯੂਕਰੇਨ ਵਾਲੀ, ਤੇ ਇਹਦੇ ਨਾਲ ਨਾਲ ਤੀਜੀ ਜਿਹੜੀ ਹੈਗੀ ਆ ਟ੍ਰੇਡ ਵਾਰ ਜਿਹੜੀ ਚੱਲ ਰਹੀ ਆ, ਉਹਦੇ ਦੁਆਲੇ ਜਿਹੜੀ ਪੋਲਰਾਈਜੇਸ਼ਨ ਹੋ ਰਹੀ ਆ, ਇਹਦੇ ਨਾਲ ਜਿਹੜਾ ਨਿਊ ਵਰਲਡ ਆਰਡਰ ਜਿਹੜਾ ਕਿ ਕਿਸੇ ਸਮੇਂ ਸੈਕੰਡ ਵਰਲਡ ਵਾਰ ਤੋਂ ਬਾਅਦ ਅਮਰੀਕਾ ਨੇ ਖੜ੍ਹਾ ਕੀਤਾ ਸੀ, ਉਹਦੇ ਟੁੱਟਣ ਦੇ ਲੱਛਣ ਵੀ ਅਸੀਂ ਦੇਖ ਰਹੇ ਹਾਂ ਕਿ ਉਹ ਵੀ ਨਾਲ ਨਾਲ ਹੁਣ ਟੁੱਟਣ ਵੱਲ ਨੂੰ ਵੱਧ ਰਿਹਾ ਹੈਗਾ। ਤੇ ਜਿਹੜੀ ਯੂਕਰੇਨ ਜੰਗ ਹੈਗੀ ਆ ਉਹ ਵੀ ਇਹਦਾ ਇੱਕ ਪਾਰਟ ਹੀ ਆ ਪੂਰਾ ਜਿਹੜਾ ਨਿਊ ਵਰਲਡ ਆਰਡਰ ਦਾ ਇੱਕ, ਮਤਲਬ ਵਰਲਡ ਆਰਡਰ ਨਹੀਂ, ਅਸਲ 'ਚ ਇੱਕ ਤਰ੍ਹਾਂ ਨਾਲ ਡਿਸਆਰਡਰ ਹੀ ਆ, ਤੇ ਉਹਦੇ ਉਹਦੇ ਦੁਆਲੇ ਜਾਂਦੀ ਇਹ ਯੂਕਰੇਨ ਜੰਗ ਵੀ ਉਹ ਹੈਗੀ ਆ। ਹੁਣ ਥੋੜ੍ਹੀ ਜਿਹੀ ਜੇ ਆਪਾਂ ਯੂਕਰੇਨ ਵਾਰ ਦੀ ਘਟਨਾ ਨੂੰ, ਜਿਹੜੀ ਤਾਜ਼ਾ ਘਟਨਾ ਵਾਪਰੀ ਸੀਗੀ, ਉਹਦੇ ਵੱਲ ਦੇਖੀਏ ਕਿ ਆਪਾਂ ਇਹ ਵੀ ਦੇਖਿਆ ਕਿ ਟਰੰਪ ਨੇ ਜਿਹੜਾ ਉਹਦਾ ਇੱਕ ਮੇਜ਼ਬਾਨ ਬਣ ਕੇ ਗਿਆ ਸੀ ਉੱਥੇ ਵਲਾਦੀਮੀਰ ਜ਼ੇਲੈਂਸਕੀ, ਜਿਹਨੂੰ ਓਵਲ ਆਫਿਸ ਦੇ ਵਿੱਚ ਸੱਦ ਕੇ ਉਹਨੇ ਬੇਇੱਜ਼ਤ ਕੀਤਾ, ਤੇ ਉਹ ਇੱਕ ਘਟਨਾ ਇਤਿਹਾਸਕ ਘਟਨਾ ਵੀ ਬਣ ਗਈ ਸੀਗੀ। ਤੇ ਉੱਥੇ ਜ਼ੇਲੈਂਸਕੀ ਨੂੰ ਵਾਈਟ ਹਾਊਸ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਵਾਈਟ ਹਾਊਸ ਦੀ ਗਰਿਮਾ ਗਰਿਮਾ ਦੇ ਮੁਤਾਬਕ ਤੂੰ ਵਧੀਆ ਡਰੈਸ ਜਿਹੜੀ ਹੈਗੀ ਆ ਉਹ ਪਾ ਕੇ ਆਉਣੀ ਸੀਗੀ, ਤੇ ਉਹਦੇ ਲਈ ਕੁਝ ਗੈਰ ਮਿਆਰੀ ਤੰਜ ਵੀ ਜਿਹੜੇ ਕਸੇ ਆ ਤੇ ਉਹਦੀ ਬਦਸਲੂਕੀ ਵੀ ਉੱਥੇ ਜ਼ੇਲੈਂਸਕੀ ਦੀ ਕੀਤੀ ਗਈ ਹੈ, ਇਹ ਵੀ ਅਸੀਂ ਸਾਰਿਆਂ ਨੇ ਮੀਡੀਆ ਦੇ ਜ਼ਰੀਏ ਦੇਖਿਆ ਹੈਗਾ। ਜ਼ੇਲੈਂਸਕੀ ਜਿਹੜਾ ਹੈਗਾ ਉਸ ਸਮੇਂ ਯੁੱਧ ਨਿਪਟਾਰੇ ਲਈ ਯੂਕਰੇਨ ਦੀ ਰੂਸ ਤੋਂ ਸੁਰੱਖਿਆ ਦੀ ਜਿਹੜੀ ਗਰੰਟੀ ਹੈਗੀ ਅਮਰੀਕਾ ਤੋਂ ਇੱਕ ਗਰੰਟੀ ਲੈਣੀ ਚਾਹੁੰਦਾ ਸੀਗਾ ਕਿ ਉਹ ਇਹ ਇਹ ਸਿਕਿਉਰਿਟੀ ਦੇਵੇ, ਤੇ ਇਹ ਇਹਦੇ ਬਦਲੇ ਦੇ ਵਿੱਚ ਜਿਹੜਾ ਹੈਗਾ ਅਮਰੀਕਾ ਹੈਗਾ ਉਹ ਜਿਹੜੇ ਯੂਕਰੇਨ ਦੇ ਅੰਦਰ ਬੇਸ਼ਕੀਮਤੀ ਖਣਿਜ ਪਦਾਰਥ ਨੇ, ਜਿਹਦੇ 'ਚ ਮਾਈਕਰੋਚਿੱਪਾਂ ਹੈਗੀਆਂ ਨੇ, ਨਿਊ ਟੈਕਨੋਲੋਜੀ ਹੈਗੀ ਆ, ਰੇਅਰ ਅਰਥ ਮਿਨਰਲਸ ਹੈਗੇ ਨੇ, ਇਹਨਾਂ ਦੇ ਵਿੱਚ ਜਿਹੜੀ ਹਿੱਸੇਦਾਰੀ ਆ ਉਹਦਾ ਇੱਕ ਤਰ੍ਹਾਂ ਨਾਲ ਮਨ ਦੇ ਵਿੱਚ ਪਾਪ ਲੈ ਕੇ ਬੈਠਾ ਸੀਗਾ। ਤੇ ਇਹਨਾਂ ਦੋਨਾਂ ਮੁਲਕਾਂ ਦੇ ਆਪਸ ਦੇ ਵਿੱਚ ਜਿਹੜੇ ਹਿੱਤ ਨੇ ਟਰਕ ਉਹ ਟਕਰਾਉਣ ਦੇ ਨਾਲ ਜ਼ੇਲੈਂਸਕੀ ਦੇ ਨਿਰਾਦਰ ਦੇ ਨਾਲ ਇਹ ਜਿਹੜੀ ਘਟਨਾ ਗਈ ਉਸ ਸਮੇਂ ਇੱਕ ਵਾਰ ਜਿਹੜੀ ਹੈਗੀ ਆ ਵਕਤੀ ਤੌਰ ਤੇ ਉਹ ਸਮਝੌਤਾ ਜਿਹੜਾ ਹੈਗਾ ਉਹ ਟੁੱਟ ਗਿਆ ਸੀਗਾ।
ਤੇ ਉਹ ਪਰ ਜੇ ਆਪਾਂ ਥੋੜਾ ਦੇਖੀਏ, ਝਾਤ ਮਾਰੀਏ ਕਿ ਉਸ ਮਿਲਣੀ ਤੋਂ ਪਹਿਲਾਂ ਵੀ ਟਰੰਪ ਨੇ ਇੱਕ ਮਾਹੌਲ ਬਣਾਉਣਾ ਸ਼ੁਰੂ ਕਰਤਾ ਸੀ ਲਗਾਤਾਰ। ਉਹਨੂੰ ਜਿਵੇਂ ਜ਼ੈਲੈਂਸਕੀ ਨੂੰ ਟਰੰਪ ਨੇ ਤਾਨਾਸ਼ਾਹ ਕਿਹਾ, ਫਿਰ ਮੀਡੀਆ ਦੇ ਸਾਹਮਣੇ ਇਹ ਵੀ ਕਿਹਾ ਕਿ ਤੂੰ ਥਰਡ ਵਰਲਡ ਵਾਰ ਦੇ ਲਈ ਜ਼ਿੰਮੇਵਾਰ ਹੈਗਾ। ਤਾਂ ਇਸ ਤਰ੍ਹਾਂ ਦੀ ਜਿਹੜੀ ਸੁਰ ਹੈਗੀ ਆ, ਉਹ ਕਿਤੇ ਨਾ ਕਿਤੇ ਯੂਕਰੇਨ ਦੇ ਵੀ ਖਿਲਾਫ ਗਈ ਆ ਤੇ ਜਿਹੜਾ ਟਰਾਂਸ ਐਟਲਾਂਟਿਕ ਗੱਠਜੋੜ ਆ, ਜਿਹਦੇ ਵਿੱਚ ਅਮਰੀਕਾ ਆਉਂਦਾ, ਨਾਟੋ ਆ, ਯੂਰਪੀਅਨ ਯੂਨੀਅਨ ਦੇ ਮੁਲਕ ਸ਼ਾਮਲ ਨੇ, ਇਹ ਇਹ ਸੁਰ ਉਹਦੇ ਕਿਤੇ ਨਾ ਕਿਤੇ ਖਿਲਾਫ ਜਿਹੜੀ ਹੈਗੀ ਆ ਉਹ ਗਈ ਆ ਤੇ ਉਹ ਰੂਸ ਦੀ ਜਿਹੜੀ ਪੋਜੀਸ਼ਨ ਆ ਹੋਰ ਵੱਧ ਮਜ਼ਬੂਤ ਹੋਈ ਆ। ਜਿਹੜੀ ਇਹ ਮੀਟਿੰਗ ਅਸਫਲ ਮੀਟਿੰਗ ਰਹੀ ਆ, ਉਸ ਤੋਂ ਬਾਅਦ ਜ਼ੈਲੈਂਸਕੀ ਉੱਤੇ ਲਗਾਤਾਰ ਜੰਗ ਦੇ ਲਈ ਦਬਾਅ ਵਧਾਉਣ ਵਧਾਉਣ ਦੇ ਲਈ ਇੱਕ ਤਾਂ ਅਮਰੀਕਾ ਨੇ ਉਹਨੂੰ ਜਿਹੜੀ ਜਿੰਨੀ ਵੀ ਉਹਨੂੰ ਫੌਜੀ ਸਹਾਇਤਾ ਦਿੱਤੀ ਜਾ ਰਹੀ ਸੀ, ਖੁਫੀਆ ਤੇ ਜਿਹੜੀ ਵਿੱਤੀ ਸਹਾਇਤਾ ਦਿੱਤੀ ਜਾ ਰਹੀ ਸੀ, ਉਹ ਤੇ ਰੋਕ ਲਾਤੀ ਸੀ। ਜਦ ਕਿ ਅਸੀਂ ਇਹ ਵੀ ਜਾਣਦੇ ਹਾਂ ਕਿ ਬਾਅਦ ਚ ਜਦੋਂ ਯੂਰਪੀਅਨ ਤਾਕਤਾਂ ਨੇ ਉਹਨੂੰ ਪੁਚਕਾਰਿਆ ਜ਼ੈਲੈਂਸਕੀ ਨੂੰ, ਉਦੋਂ ਬਾਅਦ ਉਹ ਸਹਾਇਤਾ ਫੇਰ ਮੁੜ ਬਹਾਲ ਕਰ ਦਿੱਤੀ ਸੀਗੀ, ਪਰ ਕੇਰਾਂ ਇੱਕ ਵਾਰੀ ਉਹਦੇ ਤੇ ਰੋਕ ਲਾ ਦਿੱਤੀ ਲਾਤੀ ਸੀ। ਦੇਖੋ, ਇੱਕ ਗੱਲ ਚਿੱਟੇ ਦਿਨ ਵਾਂਗ ਸਾਫ਼ ਆ ਕਿ ਨਾ ਤਾਂ ਅਮਰੀਕਾ ਸ਼ਾਂਤੀ ਦਾ ਪੁਜਾਰੀ ਆ ਤੇ ਨਾ ਹੀ ਟਰੰਪ ਜਿਹੜਾ ਹੈਗਾ ਉਹ ਜੰਗਬੰਦੀ ਲਈ ਲੜਨ ਵਾਲਾ ਕੋਈ ਬਹੁਤ ਵੱਡਾ ਸ਼ਾਂਤੀ ਦੂਤ ਆ। ਇਹ ਸਾਰੇ ਰਾਮ ਰੌਲੇ ਪਿੱਛੇ ਅਸਲ ਦੇ ਵਿੱਚ ਕੁੰਡੀ ਇਹ ਆ ਕਿ ਸ਼ਾਂਤੀ ਦੇ ਬਹਾਨੇ ਇਹ ਸਮਝੌਤਾ ਜਿਹੜਾ ਹੈਗਾ ਉਹ ਯੂਕਰੇਨ ਦੇ ਬੇਸ਼ਕੀਮਤੀ ਜਿਹੜੇ ਸਰੋਤ ਨੇ ਉਹਨਾਂ ਦੇ ਉੱਤੇ ਕਬਜ਼ਾ ਕਰਨਾ ਤੇ ਯੂਕਰੇਨ ਦੇ ਅੰਦਰ ਜਿਹੜੀਆਂ ਨਿਊ ਲਿਬਰਲ ਪਾਲਿਸੀਆਂ ਹੈਗੀਆਂ ਨੇ ਉਹਦੇ ਮਾਡਲ ਦੇ ਲਈ ਰਾਹ ਪੱਧਰਾ ਕਰਨਾ ਤੇ ਯੂਕਰੇਨ ਜੰਗ ਦਾ ਜਿਹੜਾ ਮਹਾਣ ਆ ਉਹ ਰੂਸ ਵੱਲੋਂ ਮੋੜ ਕੇ ਕਿਤੇ ਨਾ ਕਿਤੇ ਜਿਹੜਾ ਉਹਦਾ ਮੁੱਖ ਅਮਰੀਕਾ ਦਾ ਮੁੱਖ ਦੁਸ਼ਮਣ ਆ ਚੀਨ ਆ, ਉਹਦੇ ਵੱਲ ਕਰਨ ਦੇ ਲਈ ਇਹ ਸਾਰੀ ਜਿਹੜੀ ਲੜਾਈ ਆ ਉਹ ਲੜੀ ਜਾ ਰਹੀ ਹੈ ਜਾਂ ਇਹ ਸਾਰੀ ਜਿਹੜੀ ਗੋਲਬੰਦੀ ਜਾਂ ਲਾਮਬੰਦੀ ਕੀਤੀ ਜਾ ਰਹੀ ਹੈ ਉਹਦੇ ਦੁਆਲੇ ਹੋ ਰਹੀ ਹੈ। ਤੇ ਇਹ ਵੀ ਪ੍ਰਤੱਖ ਹੈ ਕਿ ਅਮਰੀਕੀ ਜਿਹੜਾ ਸਾਮਰਾਜੀ ਦਬਦਬਾ ਤੇ ਉਹਦੇ ਲਈ ਅੱਜ ਸਭ ਤੋਂ ਵੱਡੀ ਜੇ ਚੁਣੌਤੀ ਕੋਈ ਦੁਨੀਆ 'ਚ ਹੈਗੀ ਆ ਤਾਂ ਉਹ ਚੀਨੀ ਸਾਮਰਾਜ ਆ ਤੇ ਚੀਨੀ ਸਾਮਰਾਜ ਦਾ ਜਿਹੜਾ ਖੌਫ ਹੈਗਾ ਉਹ ਦਿਨ ਦਿਨ ਅਮਰੀਕਾ ਦੇ ਅਮਰੀਕੀ ਸਾਮਰਾਜੀਆਂ ਦੇ ਮਨਾਂ ਦੇ ਅੰਦਰ ਵੱਧਦਾ ਵੀ ਜਾ ਰਿਹਾ। ਇਹਦੇ ਨਾਲ ਇਹ ਵੀ ਦੇਖਣ ਨੂੰ ਮਿਲਿਆ ਕਿ ਜਿਹੜਾ ਵਾਈਟ ਹਾਊਸ ਹੈਗਾ ਉਹ ਤੋਂ ਬੇਆਬਰੂ ਹੋ ਕੇ ਪਰਤੇ ਜ਼ੈਲੈਂਸਕੀ ਨੂੰ ਫਰਾਂਸ, ਬ੍ਰਿਟੇਨ ਤੇ ਹੋਰ ਜਿਹੜੇ ਯੂਰਪੀਅਨ ਮੁਲਕਾਂ ਦਾ ਥਾਪੜਾ ਵੀ ਮਿਲਿਆ। ਤੇ ਇਹਦੇ ਨਾਲ ਹੋਇਆ ਇਹ ਕਿ ਜਿਹੜਾ ਟਰੰਪ ਆ ਉਹਦੇ ਵੱਲੋਂ ਪੱਛਮੀ ਯੂਰਪੀ ਜਿਹੜੇ ਭਾਈਵਾਲ ਹੈਗੇ ਆ ਉਹਨਾਂ ਨੂੰ ਇਸ ਸਾਰੇ ਸਮਝੌਤੇ ਤੋਂ ਦਰਕਿਨਾਰ ਕਰਕੇ ਉਹ ਇੱਕ ਤਰ੍ਹਾਂ ਨਾਲ ਰੂਸ ਤੇ ਯੂਕਰੇਨ ਜੰਗਬੰਦੀ ਦੀ ਸਾਲਸੀ ਕਰਨਾ ਚਾਹੁੰਦਾ ਸੀ ਤੇ ਇਸ ਸਾਲਸੀ ਦੇ ਇਵਜ਼ਾਨੇ ਵਜੋਂ ਉਹ ਪੰਜ ਸੌ ਅਰਬ ਡਾਲਰ ਦੇ ਜਿਹੜੇ ਖਣਿਜ ਸਮਝੌਤੇ ਆ ਉਹ ਕਰਨ ਕਰਨੇ ਚਾਹੁੰਦਾ ਸੀ। ਪਰ ਇਹ ਸਾਰੀ ਘਟਨਾ ਦੇ ਨਾਲ ਕੇਰਾਂ ਜਿਹੜੀਆਂ ਉਹਦੀਆਂ ਮਨ ਦੀਆਂ ਸਧਰਾਂ ਹੈਗੀਆਂ ਟਰੰਪ ਦੀਆਂ ਉਹ ਅਧੂਰੀਆਂ ਰਹਿ ਗਈਆਂ ਤੇ ਸੌਦਾ ਵੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਫਿਲਹਾਲ ਅਧੂਰਾ ਰਹਿ ਗਿਆ, ਪਰ ਭਵਿੱਖ ਦੇ ਵਿੱਚ ਕਿਵੇਂ ਸਿਰੇ ਚੜ੍ਹਦਾ ਇਹ ਦੇਖਣ ਵਾਲਾ ਹੋਊ, ਕਿਉਂਕਿ ਇਹਦੇ ਵਿੱਚ ਇੱਕ ਹੁਣ ਜਿਹੜਾ ਨਵੇਂ ਪਲੇਅਰ ਹੈਗੇ ਆ, ਜਿਹੜੇ ਯੂਰਪੀਅਨ ਮੁਲਕ ਹੈਗੇ ਆ, ਜਿੰਨੀ ਜਿਵੇਂ ਉਹ ਕਿੰਗ ਚਾਰਲਸ ਨੂੰ ਮਿਲਿਆ ਤੇ ਬਹੁਤ ਸਾਰੀਆਂ ਮਿਲਣੀਆਂ ਹੋਈਆਂ, ਇੰਗਲੈਂਡ ਤੋਂ ਲੈ ਕੇ ਬਾਕੀ ਮੁਲਕਾਂ ਨੇ ਉਹਨੂੰ ਕੋਈ ਫੌਜੀ ਸਹਾਇਤਾ ਤੇ ਵਿੱਤੀ ਸਹਾਇਤਾ ਦੇਣ ਦੇ ਵਾਅਦੇ ਵੀ ਕੀਤੇ ਆ। ਇਹਦੇ ਨਾਲ ਹੁਣ ਜਿਹੜਾ ਯੂਰਪੀਅਨ ਮੁਲਕ ਹੈਗੇ ਆ, ਉਹ ਸ਼ਾਂਤੀ ਯੋਜਨਾ ਦਾ ਸਿਹਰਾ ਆਪਦੇ ਸਿਰ ਬੰਨ੍ਹ ਕੇ ਯੂਕਰੇਨੀ ਮੰਡੀ ਦੇ ਵਿੱਚੋਂ ਹਿੱਸੇ ਪੱਤੀ ਲਈ ਇੱਕ ਦਬਾਅ ਜਿਹੜਾ ਹੈਗਾ ਉਹ ਆਉਣ ਵਾਲੇ ਦਿਨਾਂ 'ਚ ਬਣਾ ਸਕਦੇ ਆ। ਉਂਝ ਇੱਕ ਗੱਲ ਇਹ ਵੀ ਸਮਝਣ ਵਾਲੀ ਆ ਕਿ ਦੁਨੀਆ ਦੀਆਂ ਜਿਹੜੀਆਂ ਵੱਡੀਆਂ ਸਾਮਰਾਜੀ ਤਾਕਤਾਂ ਦੀ ਆਪਸੀ ਖਿੱਚੋਤਾਣ ਦਾ ਕੇਂਦਰ ਬਣੀ ਜਿਹੜੀ ਯੂਕਰੇਨ ਵਾਰ ਆ, ਉਹਦਾ ਦਾਰੋਮਦਾਰ ਇੰਨਾ ਸਿੱਧਾ ਪੱਧਰਾ ਨਹੀਂ ਜਿੰਨਾ ਸਾਨੂੰ ਦਿਖਾਇਆ ਜਾ ਰਿਹਾ। ਇਹ ਜੰਗ ਦੇ ਵਿੱਚ ਡਾਇਰੈਕਟਲੀ ਤੇ ਇਨਡਾਇਰੈਕਟਲੀ ਤੌਰ ਤੇ ਜਿਹੜੀਆਂ ਸ਼ਾਮਲ ਤਾਕਤਾਂ ਨੇ, ਉਹਦੇ ਕਿਸੇ ਵੀ ਇੱਕ ਧਿਰ ਦੇ ਐਂਗਲ ਤੋਂ ਖੜ੍ਹ ਕੇ ਜੇ ਅਸੀਂ ਪੂਰੇ ਮਾਮਲੇ ਨੂੰ ਦੇਖਾਂਗੇ ਤਾਂ ਪੂਰੀ ਜੰਗ ਦਾ ਜਿਹੜਾ ਪੋਲੀਟੀਕਲ ਇਕੋਨਮੀ ਆ, ਉਹਨੂੰ ਅਸੀਂ ਨਹੀਂ ਸਮਝ ਸਕਦੇ। ਜਿਵੇਂ ਇੱਕ ਆਮ ਹੀ ਕਿਹਾ ਜਾਂਦਾ, ਆਮ ਤੌਰ ਤੇ ਫੋਰ ਐਗਜ਼ਾਮਪਲ ਕਿਹਾ ਜਾਂਦਾ ਕਿ ਜ਼ੇਲੈਂਸਕੀ ਦੇ ਸੰਦਰਭ ਵਿੱਚ ਖਾਸ ਕਰਕੇ ਕਿ ਇੱਕ ਜੋਕਰ ਨੇ ਪੂਰਾ ਦੇਸ਼ ਡੋਬ ਦਿੱਤਾ। ਇਹਦੇ ਨਾਲ ਪੂਰੇ ਜੰਗ ਦੇ ਜਿਹੜੇ ਬਾਕੀ ਪਹਿਲੂ ਆ, ਇਹਦਾ ਬਹੁਤਾ ਜ਼ਿਆਦਾ ਸਧਾਰਨੀਕਰਨ ਕਰ ਦਿੱਤਾ ਜਾਂਦਾ ਤੇ ਜਿਹੜੀਆਂ ਜੰਗ ਦੇ ਵਿੱਚ ਵੱਡੀਆਂ ਸ਼ਾਮਲ ਤਾਕਤਾਂ ਨੇ, ਖਾਸ ਕਰਕੇ ਰੂਸ ਤੇ ਜਿਹੜਾ ਅਮਰੀਕਾ ਹੈਗਾ, ਉਹਦੀ ਭੂਮਿਕਾ ਨੂੰ ਜਾਂ ਤਾਂ ਮੇਸ ਦਿੱਤਾ ਜਾਂਦਾ ਜਾਂ ਘੱਟ ਕਰਕੇ ਅੰਕਿਆ ਜਾਂਦਾ। ਜੇ ਅਸੀਂ ਥੋੜ੍ਹਾ ਜਿਹਾ ਦੇਖੀਏ ਕਿ ਇਸ ਪੂਰੀ ਜੰਗ ਦੇ ਵਿੱਚ ਜਿਹੜੀ ਰੂਸ ਦੀ ਭੂਮਿਕਾ, ਉਹ ਹਿਸਟੋਰੀਕਲੀ ਬਹੁਤ ਅਟੁੱਟ ਤੌਰ ਤੇ ਇਹਦੇ ਨਾਲ ਜੁੜੀ ਹੋਈ ਆ, ਕਿਉਂਕਿ ਜਦੋਂ ਅਸੀਂ ਦੇਖਦੇ ਹਾਂ ਕਿ ਸੋਵੀਅਤ ਯੂਨੀਅਨ ਦੇ ਕੋਲੈਪਸ ਤੋਂ ਬਾਅਦ ਜਿਹੜਾ ਯੂਕਰੇਨ ਸਮੇਤ ਜਿੰਨੀਆਂ ਵੀ ਨੈਸ਼ਨੈਲਿਟੀਜ਼ ਸੀਗੀਆਂ ਜਿਹੜੀਆਂ ਵੱਖ ਹੋ ਕੇ ਇੱਕ ਇੰਡੀਪੈਂਡੈਂਟ ਮੁਲਕ ਦੇ ਵਜੋਂ ਹੋਂਦ ਚ ਆਈਆਂ ਸੀਗੀਆਂ, ਉਹ ਸੋਵੀਅਤ ਯੂਨੀਅਨ ਦੇ ਕੋਲੈਪਸ ਤੋਂ ਬਾਅਦ ਜਾਂ ਉਹਦੇ ਡਿਕਲਾਈਨ ਤੋਂ ਬਾਅਦ ਲਗਾਤਾਰ ਜਿਹੜਾ ਰੂਸ ਆ, ਉਹ ਇੱਕ ਸਮਾਜਵਾਦੀ ਮੁਲਕ ਤੋਂ ਸਾਮਰਾਜੀ ਮੁਲਕ ਬਣ ਗਿਆ ਤੇ ਉਹਨੇ ਆਪਦੇ ਸਾਮਰਾਜੀ, ਜਿਵੇਂ ਉਹਦਾ ਕਰੈਕਟਰ ਹੁੰਦਾ ਹੀ ਆ ਸਾਮਰਾਜੀ ਮੁਲਕਾਂ ਦਾ, ਤੇ ਉਹਨੇ ਹੋਰ ਵੱਧ ਵਿਸਥਾਰ ਜਿਹੜਾ ਹੈਗਾ ਕਰਨ ਲਈ ਜਾਂ ਐਂ ਕਹਿ ਲਓ ਵੀ ਜਿਹੜੇ ਆਪਦੇ ਖੁੱਸੇ ਹੋਏ ਖੇਤਰ ਹੈਗੇ ਨੇ ਉਹਨਾਂ ਨੂੰ ਮੁੜ ਹਾਸਲ ਕਰਨ ਦੀ ਇੱਕ ਤਰ੍ਹਾਂ ਨਾਲ ਮਨ ਦੇ ਅੰਦਰ ਧਾਰ ਲਈ। ਤੇ ਜਿਹਨੂੰ ਲੈ ਕੇ ਲਗਾਤਾਰ ਜੇ ਅਸੀਂ ਥੋੜ੍ਹਾ ਦੇਖੀਏ ਕਿ ਦੋ ਹਜ਼ਾਰ ਤਿੰਨ ਦੇ ਵਿੱਚ ਯੂਕਰੇਨ ਦੇ ਜਿਹੜਾ ਤੁਜਲਾ ਟਾਪੂ ਸੀਗਾ ਉੱਥੋਂ ਦਾ ਇੱਕ ਆਈਲੈਂਡ, ਉਹਦੇ ਉੱਤੇ ਜ਼ਬਰਦਸਤੀ ਜਿਹੜਾ ਹੈਗਾ ਰੂਸ ਨੇ ਘੁਸਪੈਠ ਕਰਕੇ ਉੱਥੇ ਇੱਕ ਡੈਮ ਬਣਾਇਆ। ਫਿਰ ਜਿਹੜਾ ਅਮਰੀਕਾ ਇਹ ਇਹਦੇ ਵਿੱਚ ਜਿਹੜਾ ਮਤਲਬ ਰੂਸ ਪੱਖੀ ਰਾਸ਼ਟਰਪਤੀ ਰਿਹਾ ਹੈਗਾ ਯੂਕਰੇਨ ਦਾ ਵਿਕਟਰ ਯਾਨੁਕੋਵਿਚ, ਉਹਦੇ ਨਾਲ ਮਿਲ ਕੇ ਜਾਂਦੀ ਰੂਸ ਨੇ ਕਈ ਤਰ੍ਹਾਂ ਦੇ ਐਨਰਜੀ ਐਗਰੀਮੈਂਟ ਜਿਹੜੇ ਹੈਗੇ ਆ ਉਹ ਕਰਕੇ ਜਿਹੜੇ ਯੂਕਰੇਨ ਦੇ ਬੇਸ਼ਕੀਮਤੀ ਖਣਿਜ ਪਦਾਰਥ ਹੈਗੇ ਨੇ ਉਹਨਾਂ ਦੇ ਵਿੱਚ ਦਖਲਅੰਦਾਜ਼ੀ ਕੀਤੀ। ਇਹਦੇ ਨਾਲ ਅਸੀਂ ਇਹ ਵੀ ਦੇਖਿਆ ਵੀ ਯਾਨੁਕੋਵਿਚ ਨੇ ਰੂਸ ਦੇ ਪ੍ਰਭਾਵ ਹੇਠ ਆ ਕੇ ਯੂਰਪੀਅਨ ਯੂਨੀਅਨ ਨਾਲ ਫ੍ਰੀ ਟ੍ਰੇਡ ਦੇ ਜਿਹੜੇ ਬਹੁਤ ਸਾਰੇ ਐਗਰੀਮੈਂਟ ਆ ਉਹ ਉਹ ਵੀ ਰੱਦ ਕੀਤੇ ਤੇ ਉਹ ਐਗਰੀਮੈਂਟ ਉਹਨੇ ਰੂਸ ਦੇ ਨਾਲ ਕੀਤੇ, ਜਾਂ ਐਂ ਕਹਿ ਲਓ ਵੀ ਯੂਕਰੇਨ ਦੀ ਮੰਡੀ ਦੇ ਵਿੱਚ ਜਿਹੜੀ ਰੂਸ ਦੀ ਘੁਸਪੈਠ ਆ ਉਹ ਹੋਰ ਵਧਾਤੀ। ਐਵੇਂ ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਇਹ ਮਸਲਾ ਬਹੁਤ ਭਖਿਆ ਕਿ ਕਰੀਮੀਆ ਤੇ ਜਿਹੜਾ ਸਵਾਸਤੋਪੋਲ ਦੀ ਬੰਦਰਗਾਹ ਦੇ ਉੱਤੇ ਕਬਜ਼ਾ ਕੀਤਾ ਰੂਸ ਨੇ, ਤੇ ਫਿਰ ਉਸ ਸਮੇਂ ਜਿਹੜੀ ਜੰਗਬੰਦੀ ਜਾਂ ਸੀਜ਼ ਫਾਇਰ ਹੋਈ ਸੀਗੀ, ਮਿੰਸਕ ਸਮਝੌਤਾ ਹੋਇਆ ਸੀ, ਉਹਦੀ ਵੀ ਉਲੰਘਣਾ ਉਲੰਘਣਾ ਜਿਹੜੀ ਹੈਗੀ ਆ ਕੀਤੀ ਆ। ਖਾਸ ਕਰਕੇ ਜਿਹੜਾ ਪੂਰਬੀ ਡੋਨਬਾਸ ਦਾ ਏਰੀਆ, ਉਹਦੇ ਵਿੱਚ ਜਿਹੜੇ ਰੂਸੀ ਵੱਖਵਾਦੀ ਸੀਗੇ ਜਾਂ ਇਹ ਕਹਿ ਲਓ ਵੀ ਜਿਹੜੇ ਰੂਸ ਵੱਲੋਂ ਲਗਾਤਾਰ ਮਤਲਬ ਉੱਥੇ ਘੁਸਪੈਠ ਵੱਖਵਾਦੀਆਂ ਦੁਆਰਾ ਕਰਵਾਈ ਜਾ ਰਹੀ ਸੀਗੀ, ਉਹ ਵੀ ਲਗਾਤਾਰ ਇੱਕ ਤੇਜ਼ ਹੁੰਦੀ ਰਹੀ ਹੈ। ਇਹ ਸਾਰੀਆਂ ਚੀਜ਼ਾਂ ਨੇ ਕਿਤੇ ਨਾ ਕਿਤੇ ਯੂਕਰੇਨ ਦੇ ਸਾਹਮਣੇ ਇਹ ਮਾਹੌਲ ਬਣਾ ਦਿੱਤਾ, ਇਹ ਹਾਲਾਤ ਬਣਾ ਤੇ ਕਿ ਉਹਨੂੰ ਆਪਦੀ ਸਿਕਿਉਰਿਟੀ ਦੇ ਲਈ ਨਾਟੋ ਦਾ ਜਿਹੜਾ ਹੈਗਾ ਇੱਕ ਆਸਰਾ ਉਹ ਤੱਕਣਾ ਮਤਲਬ ਉਹਦੇ ਲਈ ਮਤਲਬ ਇਹ ਬਣ ਗਿਆ। ਤੇ ਇਹੀ ਮੌਕਾ ਜਿਹੜਾ ਹੈਗਾ, ਜਦੋਂ ਜ਼ੇਲੈਂਸਕੀ ਨੇ ਨਾਟੋ ਦੇ ਵਿੱਚ ਸ਼ਾਮਲ ਹੋਣ ਦੀ ਗੱਲ ਕੀਤੀ, ਤਾਂ ਇਹ ਮੌਕਾ ਜਿਹੜਾ ਹੈਗਾ ਪੱਛਮੀ ਤਾਕਤਾਂ ਲਈ ਇੱਕ ਵਰਦਾਨ ਬਣ ਕੇ ਬੌੜਿਆ, ਕਿਉਂਕਿ ਉਹ ਪਹਿਲੇ ਲਗਾਤਾਰ ਰੂਸ ਦੇ ਆਲੇ ਦੁਆਲੇ ਜਿਹੜਾ ਹੈਗਾ ਨਾਟੋ ਮੁਲਕਾਂ ਦੀ ਘੇਰਾਬੰਦੀ ਕਰਦਾ ਹੁੰਦਾ ਸੀ। ਹੁਣ ਇਹ ਭੂਮਿਕਾ ਹੈਗੀ ਆ ਰੂਸ ਦੀ ਜਿਹੜੀ ਕਿ ਲਗਾਤਾਰ ਵਿਸਤਾਰਵਾਦੀ ਰਹੀ ਹੈਗੀ ਆ, ਜਿਹਨੇ ਜ਼ੇਲੈਂਸਕੀ ਨੂੰ ਜਾਂ ਯੂਕਰੇਨ ਨੂੰ ਜੰਗ ਵੱਲ ਧੱਕਣ ਲਈ ਇੱਕ ਹਾਲਾਤ ਪੈਦਾ ਕੀਤੇ। ਦੂਜੀ ਜਿਹੜੀ ਬੱਜਰ ਗਲਤੀ ਇਤਿਹਾਸਕ ਕੀਤੀ ਹੈਗੀ ਹੈ ਜ਼ੇਲੈਂਸਕੀ ਨੇ, ਉਹ ਇਹ ਕੀਤੀ ਹੈਗੀ ਹੈ ਕਿ ਉਹਨੇ ਇੱਕ ਸਾਮਰਾਜੀ ਤਾਕਤ ਦੇ ਵਿਸਤਾਰਵਾਦੀ ਚਰਿੱਤਰ ਤੋਂ ਬਚਣ ਦੇ ਲਈ ਇੱਕ ਦੂਜੇ ਵੱਧ ਖੰਖਾਰ ਜਿਹੜਾ ਸਾਮਰਾਜੀ ਮੁਲਕ ਹੈਗਾ ਅਮਰੀਕਾ, ਉਹਦੀ ਸ਼ਰਨ ਲੈ ਕੇ ਬਹੁਤ ਵੱਡੀ ਭੁੱਲ ਕਰ ਲਈ, ਜਿਹਦਾ ਖਮਿਆਜਾ ਅੱਜ ਪੂਰੇ ਯੂਕਰੇਨ ਦੇ ਲੋਕਾਂ ਲੋਕ ਜਿਹੜੇ ਹੈਗੇ ਨੇ ਉਹ ਭੁਗਤ ਰਹੇ ਨੇ। ਇਹ ਇਹ ਯੁੱਧ ਦੇ ਵਿੱਚ ਅਸੀਂ ਦੇਖਿਆ ਕਿ ਸਭ ਤੋਂ ਵੱਧ ਜਿਹੜੀ ਵਿੱਤੀ ਤੇ ਜਿਹੜੀ ਫੌਜੀ ਸਹਾਇਤਾ ਹੈਗੀ ਆ ਉਹ ਅਮਰੀਕਾ ਨੇ ਉਹਨੂੰ ਦਿੱਤੀ ਹੈਗੀ ਆ, ਕਿਉਂਕਿ ਇੱਕ ਤਰ੍ਹਾਂ ਨਾਲ ਅਮਰੀਕਾ ਰੂਸ ਦੇ ਖਿਲਾਫ ਯੂਕਰੇਨ ਦੀ ਧਰਤੀ ਦੇ ਉੱਤੇ ਪ੍ਰੋਕਸੀ ਵਾਰ ਜਿਹੜੀ ਹੈਗੀ ਆ ਉਹ ਲੜ ਰਿਹਾ, ਜਿਹਦੇ ਵਿੱਚੋਂ ਜਿੰਦੀ ਇੱਕ ਸੌ ਅੱਸੀ ਅਰਬ ਡਾਲਰ ਦੇ ਜਿਹੜੀ ਪੈਂਟਾ ਪੈਂਟਾਗਨ ਦੀ ਇੱਕ ਰਿਪੋਰਟ ਆਈ ਹੈ ਉਹਦੇ ਮੁਤਾਬਕ ਕਿ ਇੰਨੀ ਸਹਾਇਤਾ ਜਿਹੜੀ ਹੈਗੀ ਉਹਨੂੰ ਦਿੱਤੀ ਆ। ਫਿਰ ਬਹੁਤ ਵੱਡੀ ਪੱਧਰ ਦੇ ਉੱਤੇ ਅਰਬਾਂ ਡਾਲਰ ਦੇ, ਜਾਂਦੀ ਲਗਭਗ ਚੌਂਤੀ ਅਰਬ ਡਾਲਰ ਦੇ ਜਿਹੜੇ ਹੈਗੇ ਹਥਿਆਰ, ਗੋਲਾ ਬਰੂਦ, ਉਹ ਵੀ ਯੂਕਰੇਨ ਨੂੰ ਅਮਰੀਕਾ ਨੇ ਦਿੱਤਾ ਹੈਗਾ। ਤੇ ਇਹਦੇ ਨਾਲ ਨਾਲ ਜਿਹੜੇ ਉਹਦੇ ਪੱਛਮੀ ਭਾਈਵਾਲ ਹੈਗੇ ਨੇ ਉਹ ਜਦੋਂ ਵਿੱਚ ਇਹਦੇ ਸ਼ਾਮਲ ਹੋ ਗਏ, ਖਾਸ ਕਰਕੇ ਯੂਰਪੀਅਨ ਮੁਲਕ, ਤਾਂ ਇਹ ਜੰਗ ਦਾ ਘੇਰਾ ਜਿਹੜਾ ਹੈਗਾ ਉਹ ਸਥਾਨਕ ਨਾਲੋਂ ਵੱਧ ਕੇ ਪੂਰਾ ਵਿਸ਼ਵ ਵਿਆਪੀ ਬਣ ਗਿਆ। ਤੇ ਇਹਦੇ ਨਾਲ ਕਿਉਂਕਿ ਬਹੁਤ ਸਾਰੇ ਮੁਲਕਾਂ ਦੇ ਵਿੱਚ ਅਸੀਂ ਦੇਖਿਆ ਹੈਗਾ ਕਿ ਯੂਰਪ ਦੇ ਅੰਦਰ ਮਹਿੰਗਾਈ ਵਧੀ, ਪੂਰੀ ਦੁਨੀਆ ਦੇ ਅੰਦਰ ਇੱਕ ਸਪਲਾਈ ਚੇਨ ਪ੍ਰਭਾਵਿਤ ਹੋਈ, ਮਹਿੰਗਾਈ ਇਹਦੇ ਨਾਲ ਵੱਧ ਗਈ। ਤਾਂ ਇਹ ਇਹ ਸਾਰੀਆਂ ਚੀਜ਼ਾਂ ਦੇ ਵਿੱਚੋਂ ਹਾਲਤ ਇਹ ਬਣ ਗਈ ਅੱਜ ਕਿ ਯੂਕਰੇਨ ਜੰਗ ਦੇ ਵਿੱਚ ਇੰਨਾ ਅੱਗੇ ਨਿਕਲਿਆ ਆ ਕਿ ਉਹਨੂੰ ਇੱਕ ਇਸ ਜੰਗ ਦੇ ਵਿੱਚੋਂ ਨਿਕਲਣ ਦੇ ਲਈ ਹੁਣ ਇੱਕ ਜਾਂ ਦੂਜੇ ਸਾਮਰਾਜੀ ਧੜੇ ਦੀ ਢੋਈ ਲੈਣ ਲੈਣੀ ਪੈ ਰਹੀ ਆ। ਤੇ ਉਹ ਕਿਸੇ ਵੀ ਤਰੀਕੇ ਦੇ ਨਾਲ ਜੰਦੀ ਇੱਕ ਕੋਈ ਅਪਮਾਨਜਨਕ ਸਮਝੌਤਾ ਨਹੀਂ ਕਰਨਾ ਚਾਹੁੰਦਾ, ਉਹ ਇੱਕ ਸਨਮਾਨਜਨਕ ਸਮਝੌਤਾ ਕਰਨਾ ਚਾਹੁੰਦਾ। ਤੇ ਇਸ ਸਨਮਾਨਜਨਕ ਸਮਝੌਤੇ ਲਈ ਉਹਨੂੰ ਅਮਰੀਕਾ ਦੀ ਜਿਹੜੀ ਮਿਲਟਰੀ ਦੀ ਸਹਾਇਤਾ ਹੈਗੀ ਆ, ਜਾਂ ਉੱਥੋਂ ਦੀਆਂ ਮਿਜ਼ਾਈਲਾਂ ਹੈਗੀਆਂ, ਜਾਂ ਜਿਹੜਾ ਸਟਾਰਲਿੰਕ ਵਰਗਾ ਸੈਟੇਲਾਈਟ ਪੂਰਾ ਸਿਸਟਮ ਹੈਗਾ, ਜਾਂ ਵਿੱਤੀ ਸਹਾਇਤਾ ਹੈਗੀ ਆ, ਉਹਦੀ ਸਾਰੇ ਦੀ ਲੋੜ ਹੈਗੀ ਆ। ਤੇ ਇਹਦੇ ਨਾਲ ਨਾਲ ਹੀ ਉਹਦੀ ਹਾਲਤ ਇਹ ਵੀ ਹੈਗੀ ਵੀ ਜੇ ਅਸੀਂ ਅਮਰੀਕਾ ਦੇ ਉੱਤੇ ਇੱਕ ਡਿਪਲੋਮੈਟਿਕ ਪ੍ਰੈਸ਼ਰ ਕ੍ਰੀਏਟ ਕਰਨਾ ਹੈਗਾ ਜਾਂ ਉਹ ਤੋਂ ਸਹਾਇਤਾ ਲੈਣੀ ਹੈਗੀ ਆ, ਤਾਂ ਉਹਦੇ ਲਈ ਉਹ ਯੂਰਪੀਅਨ ਸ਼ਕਤੀਆਂ ਦੇ ਨਾਲ, ਜਿਹੜੀਆਂ ਯੂਰਪੀਅਨ ਤਾਕਤਾਂ ਹੈਗੀਆਂ ਉਹਨਾਂ ਦੇ ਨਾਲ ਵੀ ਮਿਲ ਕੇ ਮਿਲ ਕੇ ਚੱਲ ਰਿਹਾ। ਹੋਣਾ ਇਹ ਚਾਹੀਦਾ ਹੈਗਾ ਕਿ ਜ਼ੈਲੈਂਸਕੀ ਨੂੰ ਇਸ ਵਾਰ ਫੇਰ ਜਿਹੜੀ ਗਲਤੀ ਪਹਿਲਾਂ ਉਹਨੇ ਕੀਤੀ ਹੈਗੀ ਆ ਅਮਰੀਕਾ ਦੀ ਢੋਈ ਲੈ ਕੇ, ਉਹ ਹੁਣ ਯੂਰਪੀਅਨ ਮੁਲਕਾਂ ਦੀ ਢੋਈ ਲੈ ਕੇ ਕਰ ਰਿਹਾ। ਉਹਦੀ ਬਜਾਏ ਚਾਹੀਦਾ ਇਹ ਹੈਗਾ ਕਿ ਯੂਕਰੇਨ ਦੀ ਖੁਦਮੁਖਤਿਆਰੀ ਦੀ ਲੜਾਈ ਜਿਹੜੀ ਹੈਗੀ ਆ, ਉਹ ਕਿਸੇ ਸਾਮਰਾਜੀ ਧਿਰਾਂ ਦੇ ਜਿਨ੍ਹਾਂ ਦਾ ਜਿਹੜਾ ਮੋਟਿਵ ਆ ਉਹ ਪ੍ਰੋਫਿਟ ਹਾਸਲ ਕਰਨਾ ਜਾਂ ਮੰਡੀ ਲੱਭਣੀ ਹੈਗੀ ਆ ਜਾਂ ਉਹਨਾਂ ਦੇ ਜਿਹੜੇ ਕੁਦਰਤੀ ਖਣਿਜ ਪਦਾਰਥ ਹੈਗੇ ਉਹਨਾਂ ਤੇ ਕਬਜ਼ਾ ਕਰਨਾ, ਉਹਨਾਂ ਦੀ ਢੋਈ ਲੈਣ ਨਾਲੋਂ ਵੱਧ ਕੇ ਯੂਕਰੇਨੀ ਲੋਕਾਂ ਦੇ ਸਿਰ ਦੇ ਉੱਤੇ ਇਹ ਜੰਗ ਜਿਹੜੀ ਹੈਗੀ ਹੈ, ਖੁਦਮੁਖਤਿਆਰੀ ਦੀ ਜੰਗ ਲੜੀ ਜਾਣੀ ਚਾਹੀਦੀ ਹੈ, ਜਿਹੜੀ ਕਿ ਜ਼ੈਲੈਂਸਕੀ ਨੇ ਨਹੀਂ ਲੜਨੀ, ਉਹ ਯੂਕਰੇਨ ਦੇ ਲੋਕਾਂ ਨੂੰ ਲੜਨੀ ਪੈਣੀ ਹੈ। ਪਰ ਕੁੱਲ ਮਿਲਾ ਕੇ ਇਹਦੇ ਵਿੱਚੋਂ ਇੱਕ ਗੱਲ ਸਾਫ਼ ਹੋਈ ਆ ਵੀ ਜਿਹੜੀ ਜਿਹੜਾ ਰੂਸ ਹੈਗਾ ਉਹਦੀ ਪੋਜੀਸ਼ਨ ਹੋਰ ਵੱਧ ਮਜ਼ਬੂਤ ਹੋਈ ਹੈ ਤੇ ਨਾਲ ਦੀ ਨਾਲ ਜਿਹੜਾ ਚੀਨ ਆ ਉਹ ਇਹਨਾਂ ਸਾਰੀਆਂ ਜੰਗਾਂ ਤੋਂ ਪਾਸੇ ਰਹਿ ਕੇ, ਜਿਵੇਂ ਸੈਕੰਡ ਵਰਲਡ ਵਾਰ ਵੇਲੇ ਅਮਰੀਕਾ ਨੇ ਪਾਸੇ ਰਹਿ ਕੇ ਇੱਕ ਆਪਦੀ ਤਾਕਤ ਨੂੰ ਕੰਸੋਲੀਡੇਟ ਕੀਤਾ ਸੀਗਾ, ਤੇ ਉਵੇਂ ਅੱਜ ਜਿਹੜਾ ਚੀਨ ਆ ਉਹ ਜੰਗਾਂ ਦੇ ਵਿੱਚੋਂ, ਇਹਨਾਂ ਖਰਚ ਬੇਲੋੜੇ ਖਰਚਿਆਂ ਦੇ ਵਿੱਚੋਂ ਪਾਸੇ ਰਹਿ ਕੇ ਜਿਹੜਾ ਹੈਗਾ ਉਹ ਪੂਰੀ ਸੰਸਾਰ ਮੰਡੀ ਦੇ ਵਿੱਚ ਲਗਾਤਾਰ ਮਜ਼ਬੂਤੀ ਨਾਲ ਆਪਦੇ ਜਿਹੜੇ ਪੈਰ ਆ ਉਹ ਪਸਾਰ ਰਿਹਾ ਹੈਗਾ। ਤੇ ਇਹਦੇ ਨਾਲ ਇਹਦੇ ਉਲਟ ਜਿਹੜਾ ਅਮਰੀਕਾ ਹੈਗਾ, ਕਿਉਂਕਿ ਉਹਨੇ ਜਿੰਨੀਆਂ ਇਹ ਨੀਤੀ ਬਦਲੀ ਹੈਗੀ ਆ ਯੂਕਰੇਨ ਜੰਗ ਨੂੰ ਲੈ ਕੇ, ਉਹਦੇ ਨਾਲ ਇਹਦਾ ਜਿਹੜਾ ਯੂਰਪ ਦੇ ਅੰਦਰ ਜਿਹੜਾ ਖੋਰਾ ਗਾ ਇਹਦੀ ਸ਼ਾਖ ਨੂੰ ਉਹ ਵੀ ਇੱਕ ਅਸੀਂ ਦੇਖਿਆ ਲੱਗਿਆ ਹੈਗਾ। ਕਿਉਂਕਿ ਪਿਛਲੇ ਦਿਨਾਂ 'ਚ ਅਮਰੀਕਾ ਨੇ ਨਾਟੋ 'ਚੋਂ ਬਾਹਰ ਆਉਣ ਦਾ, ਯੂ ਐਸ ਏਡ ਬੰਦ ਕਰਨ ਦਾ ਜਾਂ ਨਾਟੋ ਭਾਈਵਾਲਾਂ ਦੇ ਉੱਤੇ ਫੌਜੀ ਖਰਚ ਵਧਾਉਣ ਦਾ ਤੇ ਆਪ ਖੁਦ ਫੌਜੀ ਖਰਚ ਘਟਾਉਣ ਦਾ ਤੇ ਟੈਰਿਫ ਜਿਹੜੇ ਹੈਗੇ ਨੇ ਯੂਰਪ, ਕੈਨੇਡਾ, ਮੈਕਸੀਕੋ, ਇੰਡੀਆ ਦੇ ਉੱਤੇ ਮਤਲਬ ਇੱਕ ਤਰ੍ਹਾਂ ਨਾਲ ਟੈਰਿਫ ਲਾ ਕੇ ਜਿਹੜੀ ਵਪਾਰਕ ਜੰਗ ਛੇੜੀ ਹੈਗੀ ਆ, ਇਹਦੇ ਨਾਲ ਇੱਕ ਇਹ ਹਾਲਾਤ ਪੈਦਾ ਹੋਏ ਨੇ ਕਿ ਇਹ ਮੁਲਕ ਆਪਸੀ ਜਿਹੜੇ ਇੱਕ ਦੁਵੱਲੇ ਵਪਾਰਕ ਸੰਬੰਧ ਹੈਗੇ ਨੇ ਉਹਨਾਂ ਨੂੰ ਥੋੜ੍ਹਾ ਉਹਨਾਂ ਨੇ ਤੇਜ਼ ਕੀਤਾ ਤੇ ਉਹਨਾਂ ਨੇ ਇਹ ਵੀ ਸੋਚਿਆ ਹੈਗਾ ਕਿ ਸਾਨੂੰ ਇੱਕ ਸਵੈ ਨਿਰਭਰ ਅਰਥਚਾਰਾ ਜਿਹੜਾ ਹੈਗਾ ਉਹ ਬਣਾਉਣਾ ਚਾਹੀਦਾ। ਜਿਹੜਾ ਯੂਰੋਜ਼ੋਨ ਆ ਉਹ ਵੀ ਮਤਲਬ ਮੁੜ ਕੇ ਇਕੱਠਾ ਹੋ ਰਿਹਾ, ਬ੍ਰਿਕਸ ਦੇ ਮੁਲਕਾਂ ਦੇ ਅੰਦਰ ਵੀ ਤਾਲਮੇਲ ਵੱਧ ਰਿਹਾ ਹੈਗਾ। ਤਾਂ ਇਹ ਸਾਰੀ ਹਾਲਤ ਦੇ ਵਿੱਚੋਂ ਜਿਹੜਾ ਮਤਲਬ ਰੂਸ, ਚੀਨ, ਬ੍ਰਿਕਸ ਮੁਲਕ ਹੋ ਗਏ, ਅਮਰੀਕੀ ਸਾਮਰਾਜ ਦੇ ਵਿਰੋਧੀ ਜਿਹੜੇ ਜਿੰਨੇ ਲਤੀਨੀ ਮੁਲਕ ਹੈਗੇ ਨੇ, ਇਹ ਇੱਕ ਤਰ੍ਹਾਂ ਨਾਲ ਜਿਹੜਾ ਵਿਰੋਧ ਅਮਰੀਕਾ ਦੇ ਖਿਲਾਫ ਬਣ ਰਿਹਾ, ਇਹ ਉਹਦੇ ਲਈ ਖਤਰੇ ਦੀ ਘੰਟੀ ਹੈਗਾ। ਜੇ ਕੁੱਲ ਮਿਲਾ ਕੇ ਅਸੀਂ ਗੱਲ ਕਰਨੀ ਹੈ, ਜਿਹੜੀ ਯੂਕਰੇਨ ਜੰਗ ਹੈਗੀ ਆ ਉਹਦੀ ਕੀਮਤ ਜਿਹੜੀ ਹੈਗੀ ਆ ਉਹ ਦੁਨੀਆ ਭਰ ਦੇ ਲੋਕਾਂ ਨੂੰ ਉਤਾਰਨੀ ਪੈ ਰਹੀ ਆ। ਇਹ ਜੰਗੀ ਹਾਲਤ ਦੇ ਵਿੱਚ ਰੂਸੀ ਤੇ ਜਿਹੜੇ ਯੂਕਰੇਨੀ ਲੋਕ ਨੇ ਉਹਨਾਂ ਨੂੰ ਆਪਦੇ ਆਪਦੇ ਮੁਲਕ ਦੇ ਜਿਹੜੇ ਹਾਕਮ ਹੈਗੇ ਨੇ, ਜਿਹੜੇ ਕਿ ਉਹ ਬਾਰ-ਬਾਰ ਬਾਰਡਰ ਸਿਕਿਉਰਿਟੀ ਤੇ ਦੇਸ਼ ਦੇ ਵਿਕਾਸ ਦਾ ਇੱਕ ਰਾਸ਼ਟਰਵਾਦੀ ਗੁਣਗਾਨ ਕਰ ਰਹੇ ਨੇ, ਉਹਦੇ ਤੋਂ ਪਾਸੇ ਰਹਿ ਕੇ ਜਿੰਦੀ ਇਸ ਜੰਗ ਦਾ ਵਿਰੋਧ ਕਰਨਾ ਚਾਹੀਦਾ ਹੈਗਾ ਉਹਨਾਂ ਨੂੰ, ਉਹਨਾਂ ਲੋਕਾਂ ਨੂੰ। ਤੇ ਇਹ ਜਿਹੜੀਆਂ ਮੌਜੂਦਾ ਸਾਮਰਾਜੀ ਜੰਗਾਂ ਹੈਗੀਆਂ ਨੇ, ਇਹ ਕੋਈ ਮਨੁੱਖਤਾ ਦੀ ਭਲਾਈ ਲਈ ਜਾਂ ਉਹਦੀ ਮੁਕਤੀ ਲਈ ਨਹੀਂ ਲੜੀਆਂ ਜਾ ਰਹੀਆਂ, ਬਲਕਿ ਇਹ ਇੱਕ ਦੂਜੇ ਦੀ ਜਿਹੜੇ ਸਾਮਰਾਜੀ ਮੁਲਕ ਹੈਗੇ ਨੇ ਉਹ ਹਾਕਮ ਜਮਾਤਾਂ ਦੀ ਅਦਲਾ ਬਦਲੀ ਲਈ ਜਾਂ ਸਾਮਰਾਜੀ ਮੰਡੀ, ਜਿਹੜੀ ਜਿਹੜੀ ਇੱਕ ਮੰਡੀ ਹੈਗੀ ਆ ਸਾਮਰਾਜੀ ਮੁਲਕਾਂ ਦਾ ਇੱਕ ਮੁਨਾਫੇ ਦੇ ਲਈ ਤੇ ਉਹਦੇ ਵਿਸਤਾਰ ਦੇ ਲਈ ਲੜੀਆਂ ਜਾ ਰਹੀਆਂ ਹੋਈਆਂ ਜੰਗਾਂ ਨੇ। ਤੇ ਇਹਨਾਂ ਜੰਗਾਂ ਤੋਂ ਨਿਜਾਤ ਪਾ ਕੇ ਹੀ ਮਨੁੱਖਤਾ ਦੀ ਜਿਹੜੀ ਹੈਗੀ ਆ ਉਹ ਭਲਾਈ ਹੋ ਸਕਦੀ ਹੈਗੀ ਆ, ਕਿਉਂਕਿ ਅਸੀਂ ਦੇਖਿਆ ਕਿ ਜਿੱਡਾ ਫਲਸਤੀਨ ਦੇ ਅੰਦਰ ਇੱਕ ਜਿਹੜਾ ਹੈਗਾ ਨਸਲਕੁਸ਼ੀ ਕੀਤੀ ਜਾ ਰਹੀ ਆ, ਪੂਰਾ ਦੇਸ਼ ਜਿਹੜਾ ਹੈਗਾ ਉਹ ਤਬਾਹ ਤਬਾਹ ਕਰਦਾ ਕਰ ਦਿੱਤਾ। ਤੇ ਐਵੇਂ ਅਸੀਂ ਪਿਛਲੀਆਂ ਜੰਗਾਂ ਦਾ ਵੀ ਤਜਰਬਾ ਸਾਡੇ ਸਾਹਮਣੇ ਹੈਗਾ ਕਿ ਇਰਾਕ, ਈਰਾਨ, ਲੀਬੀਆ, ਸੀਰੀਆ, ਇਹ ਸਾਰਾ ਜਿਹੜਾ ਹੈਗਾ ਇਹ ਮੰਡੀ ਦੇ ਉੱਤੇ ਕਬਜ਼ੇ ਦਾ ਤੇ ਮੁਨਾਫੇ ਦਾ ਤੇ ਵੱਡੀਆਂ ਕਾਰਪੋਰੇਟ ਜਿਹੜੀਆਂ ਸ਼ਕਤੀਆਂ ਹੈਗੀਆਂ ਉਹਨਾਂ ਲਈ ਲੜੀ ਜਾ ਰਹੀ ਜੰਗ ਹੈਗੀ ਆ। ਤੇ ਇਹਦੇ ਵਿੱਚੋਂ ਲੋਕਾਂ ਨੂੰ, ਦੁਨੀਆ ਭਰ ਦੇ ਲੋਕਾਂ ਨੂੰ ਇਹਨਾਂ ਜੰਗਾਂ ਦਾ ਜਿਹੜਾ ਹੈਗਾ ਉਹ ਵਿਰੋਧ ਕਰਨਾ ਚਾਹੀਦਾ।